ਇਸ ਸਕਾਰਾਤਮਕ ਸੋਚ ਨੇ ਲੋਕਾਂ ਲਈ ਬਹੁਤ ਸਾਰੀਆਂ ਸੰਭਾਵਨਾਵਾਂ ਨੂੰ ਤਬਾਹ ਕਰ ਦਿੱਤਾ ਹੈ। ਮਨ ਰਸਤਾ ਬਣਾਉਂਦਾ ਹੈ, ਪਰ ਇਹ ਤੁਹਾਨੂੰ ਕਦੇ ਵੀ ਉੱਥੇ ਲੈ ਨਹੀਂ ਜਾਂਦਾ। ਤੁਹਾਨੂੰ ਫੇਰ ਵੀ ਰਾਹ 'ਤੇ ਚੱਲਣਾ ਹੁੰਦਾ ਹੈ। ਵਿਚਾਰਾਂ ਨੂੰ ਇੰਨਾ ਮਹੱਤਵ ਦੇ ਕੇ ਜੀਵਨ ਜਿਉਣਾ ਬਹੁਤ ਨੁਕਸਾਨਦੇਹ ਹੈ। ਇਹ ਤੁਹਾਨੂੰ ਚੰਗਾ ਮਹਿਸੂਸ ਕਰਵਾਏਗਾ, ਪਰ ਇਹ ਜੀਵਨ ਦਾ ਸਭ ਤੋਂ ਵਧੀਆ ਹੱਲ ਨਹੀਂ ਹੈ। ਇਸ ਸਕਾਰਾਤਮਕ ਸੋਚ ਨੇ ਲੋਕਾਂ ਲਈ ਬਹੁਤ ਸਾਰੀਆਂ ਸੰਭਾਵਨਾਵਾਂ ਨੂੰ ਨਸ਼ਟ ਕਰ ਦਿੱਤਾ ਹੈ। ਸਕਾਰਾਤਮਕ ਸੋਚ ਇਸ ਤਰ੍ਹਾਂ ਹੈ। ਇੱਕ ਕਵਿਤਾ ਹੈ ਸਕਾਰਾਤਮਕ ਸੋਚ ਰੱਖਣ ਵਾਲੇ ਨੇ ਲਿਖੀ ਹੋਈ। ਇੱਕ ਛੋਟੀ ਚਿੜੀ ਉੱਡੀ ਆਸਮਾਨ ਵਿੱਚ, ਉਸ ਦਾ ਮਲ ਡਿੱਗਾ ਮੇਰੀਆਂ ਅੱਖਾਂ ਵਿੱਚ। ਪਰ ਨਾ ਤਾਂ ਮੈਂ ਰੋ ਸਕਦਾ ਹਾਂ, ਨਾ ਕਰ ਸਕਦਾ ਹਾਂ ਚਿੰਤਾ, ਕਿਉਂਕਿ ਮੈਂ ਹਾਂ ਸਕਾਰਾਤਮਕ ਸੋਚ ਵਾਲਾ ਬੰਦਾ। ਭਗਵਾਨ ਦਾ ਸ਼ੁਕਰੀਆ ਅਤੇ ਕਰਦਾ ਹਾਂ ਪ੍ਰਾਰਥਨਾ ਕਿ ਮੱਝਾਂ ਨੂੰ ਨਾ ਸਿਖਾਣਾ ਉੱਡਣਾ। ਮੇਰੀ ਇੱਛਾ ਹੈ ਕਿ ਮੱਝਾਂ ਵੀ ਉੱਡਣ ਅਤੇ ਚੀਜ਼ਾਂ ਇਹਨਾਂ ਲੋਕਾਂ ਦੇ ਉੱਪਰ ਡਿੱਗਣ, ਕਿਉਂਕਿ
If you're not willing to just see life the way it is, there is no way to take a step about it. Isn't it so?
ਜੇ ਤੁਸੀਂ ਜ਼ਿੰਦਗੀ ਨੂੰ ਉਸ ਤਰ੍ਹਾਂ ਨਹੀਂ ਵੇਖਣਾ ਚਾਹੁੰਦੇ ਜਿਵੇਂ ਇਹ ਹੈ, ਤਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਤੁਸੀਂ ਆਪਣੇ ਦਿਮਾਗ ਵਿੱਚ ਸਿਰਫ ਬੇਕਾਰ ਚੀਜ਼ਾਂ ਕਰਦੇ ਰਹੋਗੇ ਜੋ ਤੁਹਾਡਾ ਮਨੋਰੰਜਨ ਕਰਨਗੇ, ਪਰ ਤੁਹਾਨੂੰ ਕਿਤੇ ਵੀ ਨਹੀਂ ਲੈ ਜਾਣਗੇ। ਜੇ ਸਾਨੂੰ ਇਸ ਜੀਵਨ ਦੀ ਚਿੰਤਾ ਹੈ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਸੱਚ ਨੂੰ ਜਾਣੀਏ ਕਿ ਅਸੀਂ ਵਾਕਈ ਹਾਂ ਕਿੱਥੇ। ਅਸੀਂ ਤਾਂ ਹੀ ਅੱਗੇ ਵਧ ਸਕਦੇ ਹਾਂ। ਜੇ ਤੁਸੀਂ ਆਪਣੇ ਆਪ ਨੂੰ ਇੱਦਾਂ ਹੀ ਭਰੋਸਾ ਦਿਵਾਉਂਦੇ ਰਹੋ ਕਿ ਸਭ ਸਹੀ ਹੈ, ਸਭ ਵਧੀਆ ਹੈ, ਤੁਹਾਨੂੰ ਇਹ ਸਮਝਣਾ ਹੋਵੇਗਾ, ਦਿਮਾਗ ਸਿਰਫ ਰਸਤਾ ਬਣਾ ਸਕਦਾ ਹੈ, ਇਹ ਯਾਤਰਾ ਨਹੀਂ ਕਰਵਾਉਂਦਾ। ਹੁਣ ਤੁਸੀਂ ਜਾਣਾ ਚਾਹੁੰਦੇ ਹੋ ਕਿੱਥੇ? ਤੁਸੀਂ ਕਿਸੇ ਮਨਚਾਹੀ ਜਗ੍ਹਾ ਤੇ ਜਾਣਾ ਚਾਹੁੰਦੇ ਹੋ, ਇਹ ਜਿੱਥੇ ਵੀ ਹੋਵੇ। ਤੁਸੀਂ ਕਿਤੇ ਵੀ ਜਾਣਾ ਚਾਹੋ, ਪਹਿਲਾਂ ਤੁਸੀਂ ਮਨ ਵਿੱਚ ਸੋਚਦੇ ਹੋ, ਅੱਛਾ, ਮੈਂ ਉੱਥੇ ਜਾਣਾ ਚਾਹੁੰਦਾ ਹਾਂ, ਮੈਂ ਉੱਥੇ ਜਾਣਾ ਚਾਹੁੰਦਾ ਹਾਂ, ਯੋਜਨਾ, ਪੈਸਾ, ਇਹ, ਉਹ, ਬਹੁਤ ਸਾਰੀਆਂ ਚੀਜ਼ਾਂ। ਤਾਂ ਦਿਮਾਗ ਰਸਤਾ ਬਣਾਉਂਦਾ ਹੈ, ਪਰ ਤੁਹਾਨੂੰ ਲੈ ਕੇ ਕਦੇ ਨਹੀਂ ਜਾਂਦਾ। ਰਸਤਾ ਤੁਸੀਂ ਆਪ ਤੁਰਨਾ ਹੁੰਦਾ ਹੈ, ਹੈ ਕਿ ਨਹੀਂ? ਤਾਂ ਜੇ ਤੁਸੀਂ ਇੱਥੇ ਬੈਠ ਕੇ ਭਗਵਾਨ ਬਾਰੇ ਸੋਚਦੇ ਹੋ, ਸਵਰਗ ਬਾਰੇ ਸੋਚਦੇ ਹੋ, ਅਧਿਆਤਮ ਬਾਰੇ ਸੋਚਦੇ ਹੋ, ਆਤਮ ਗਿਆਨ ਬਾਰੇ ਸੋਚਦੇ ਹੋ, ਠੀਕ ਹੈ, ਇਹ ਰਸਤਾ ਬਣਾਉਂਦਾ ਹੈ, ਪਰ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਜੇ ਤੁਸੀਂ ਬਹੁਤ ਨਾਯਾਬ ਹਾਈਵੇ ਵੀ ਬਣਾ ਲਓ। ਜਦੋਂ ਤੱਕ ਤੁਸੀਂ ਯਾਤਰਾ ਨਹੀਂ ਕਰਦੇ ਹੋ, ਤਦ ਤੱਕ ਤੁਸੀਂ ਉੱਥੇ ਨਹੀਂ ਪਹੁੰਚ ਸਕਦੇ, ਹੈ ਕਿ ਨਹੀਂ? ਤੁਹਾਡੇ ਕੋਲ ਸਭ ਤੋਂ ਵਧੀਆ ਹਾਈਵੇ ਹੈ, ਪਰ ਤੁਸੀਂ ਸਫ਼ਰ ਨਹੀਂ ਕੀਤਾ, ਤੁਸੀਂ ਸਫ਼ਰ ਨਹੀਂ ਕੀਤਾ, ਅਤੇ ਹੋਰ ਕੀ? ਇਹ ਬੇਕਾਰ ਦਾ ਹਾਈਵੇ ਹੈ। ਜੇ ਕੋਈ ਸਫ਼ਰ ਹੀ ਨਹੀਂ ਕੀਤਾ, ਤਾਂ ਤੁਹਾਨੂੰ ਸਮਝਣਾ ਹੋਵੇਗਾ ਕਿ ਜੋ ਤੁਸੀਂ ਦਿਮਾਗ ਵਿੱਚ ਕਰਦੇ ਹੋ ਉਹ ਅਸਲੀਅਤ ਨਹੀਂ ਹੈ। ਇਹ ਬਸ ਦਿਸ਼ਾ ਨਿਰਧਾਰਿਤ ਕਰਨਾ ਹੈ, ਪਰ ਅਜੇ ਵੀ ਤੁਹਾਨੂੰ ਦੂਰੀ ਤੈਅ ਕਰਨੀ ਹੈ।
ਸਦਗੁਰੂ, ਇੱਕ ਵਾਰ ਤੁਸੀਂ ਕਿਹਾ ਸੀ ਕਿ ਸਕਾਰਾਤਮਕ ਸੋਚ ਦਾ ਮਨੋਵਿਗਿਆਨ ਮਹੱਤਵ ਹੈ, ਪਰ ਹੋਂਦ ਸੰਬੰਧੀ ਕੋਈ ਮਹੱਤਵ ਨਹੀਂ ਹੈ। ਕੀ ਤੁਸੀਂ ਇਸ ਨੂੰ ਵਿਸਥਾਰ ਨਾਲ ਦੱਸ ਸਕਦੇ ਹੋ?
ਵੇਖੋ, ਇਹਨਾਂ ਸੱਭਿਆਚਾਰਾਂ ਵਿੱਚ ਨਿਸ਼ਚਿਤ ਰੂਪ ਨਾਲ ਤੁਸੀਂ ਵਿਚਾਰ ਪ੍ਰਕਿਰਿਆ ਨੂੰ ਬਹੁਤ ਜ਼ਿਆਦਾ ਮਹੱਤਵ ਦਿੱਤਾ ਹੈ, ਬਹੁਤ ਜ਼ਿਆਦਾ। ਮੈਨੂੰ ਲੱਗਦਾ ਹੈ ਮੈਨੂੰ ਲੱਗਦਾ ਹੈ ਪੁਨਰਜਾਗਰਣ ਕਾਲ ਦੇ ਦਾਰਸ਼ਨਿਕਾਂ ਨੇ ਕਿਹਾ ਹੈ, ਮੈਂ ਸੋਚਦਾ ਹਾਂ, ਇਸ ਲਈ ਮੇਰਾ ਅਸਤਿਤਵ ਹੈ। ਤਾਂ ਤੁਸੀਂ ਵਿਚਾਰਾਂ ਨੂੰ ਇਸ ਪੱਧਰ ਦਾ ਮਹੱਤਵ ਦਿੱਤਾ ਹੈ। ਪਰ ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੀ ਸਧਾਰਨ ਸਮਝ ਤੋਂ ਮੈਨੂੰ ਦੱਸੋ, ਕੀ ਸੱਚ ਹੈ? ਕਿਉਂਕਿ ਤੁਹਾਡਾ ਅਸਤਿਤਵ ਹੈ, ਇਸ ਲਈ ਤੁਸੀਂ ਸੋਚਦੇ ਹੋ, ਜਾਂ ਤੁਹਾਡੇ ਸੋਚਣ ਨਾਲ ਤੁਹਾਡਾ ਅਸਤਿਤਵ ਹੈ? ਹੂੰ ਕਿਉਂਕਿ ਤੁਹਾਡਾ ਅਸਤਿਤਵ ਹੈ, ਇਸ ਲਈ ਤੁਸੀਂ ਸੋਚਦੇ ਹੋ। ਤੁਸੀਂ ਜੀਵਨ ਨੂੰ ਸੋਚਣ ਤੋਂ ਇਲਾਵਾ ਕਿਸੇ ਹੋਰ ਤਰ੍ਹਾਂ ਨਾਲ ਜਾਣਿਆ ਹੀ ਨਹੀਂ। ਇਸ ਲਈ ਹੁਣ ਤੁਸੀਂ ਇਸ ਨੂੰ ਇੰਨਾ ਮਹੱਤਵਪੂਰਨ ਬਣਾ ਲਿਆ ਹੈ। ਹੁਣ ਮੇਰੇ ਲਈ ਕੋਈ ਵਿਚਾਰ ਨਹੀਂ ਹੈ। ਜੇ ਮੈਂ ਇੱਥੇ ਐਦਾਂ ਹੀ ਬੈਠ ਜਾਵਾਂ ਤਾਂ ਮੈਂ ਦਿਮਾਗ ਦੇ ਵਿੱਚ ਇੱਕ ਵੀ ਵਿਚਾਰ ਦੇ ਬਿਨਾਂ ਬੈਠਾਂਗਾ। ਕੀ ਇਸ ਦਾ ਮਤਲਬ ਇਹ ਹੈ ਕਿ ਮੇਰਾ ਅਸਤਿਤਵ ਨਹੀਂ ਹੈ? ਮੇਰਾ ਅਸਤਿਤਵ ਹੈ, ਪੂਰੀ ਤਰ੍ਹਾਂ ਨਾਲ ਮੇਰਾ ਅਸਤਿਤਵ ਹੈ, ਕਿਉਂਕਿ ਮੇਰਾ ਅਸਤਿਤਵ ਇੰਨਾ ਸ਼ਕਤੀਸ਼ਾਲੀ ਹੈ ਕਿ ਵਿਚਾਰ ਮੇਰੇ ਲਈ ਬਹੁਤ ਛੋਟੀ ਜਿਹੀ ਘਟਨਾ ਹੈ।
My thought is just a small happening for me in my life.
ਮੈਂ ਸੋਚ ਸਕਦਾ ਹਾਂ, ਇਹ ਨਹੀਂ ਕਿ ਮੈਂ ਸੋਚ ਨਹੀਂ ਸਕਦਾ, ਮੈਂ ਸੋਚ ਸਕਦਾ ਹਾਂ, ਪਰ ਫਿਰ ਵੀ ਇਹ ਬਹੁਤ ਛੋਟੀ ਘਟਨਾ ਹੈ, ਕਿਉਂਕਿ ਮੇਰਾ ਅਸਤਿਤਵ ਮੇਰੇ ਵਿਚਾਰਾਂ ਤੋਂ ਬਹੁਤ ਬਹੁਤ ਜ਼ਿਆਦਾ ਵੱਡਾ ਹੈ। ਹੁਣ ਲੋਕ ਆਪਣੇ ਵਿਚਾਰਾਂ ਨੂੰ ਆਪਣੇ ਅਸਤਿਤਵ ਤੋਂ ਬਹੁਤ ਜ਼ਿਆਦਾ ਵੱਡਾ ਬਣਾਉਣ ਵਿੱਚ ਲੱਗੇ ਹੋਏ ਹਨ। ਵਿਚਾਰਾਂ ਨੂੰ ਇੰਨਾ ਮਹੱਤਵ ਦੇਣਾ ਜੀਵਨ ਨੂੰ ਦੇਖਣ ਦਾ ਬਹੁਤ ਹੀ ਬਿਮਾਰ ਨਜ਼ਰੀਆ ਹੈ। ਸ਼ੁਰੂਆਤ ਵਿੱਚ ਇਹ ਤੁਹਾਨੂੰ ਰੋਮਾਂਚ ਦੇਵੇਗਾ, ਕਿਉਂਕਿ ਤੁਸੀਂ ਵਿਚਾਰਾਂ ਨਾਲ ਕੁਝ ਨਵੀਆਂ ਚੀਜ਼ਾਂ ਬਣਾ ਸਕਦੇ ਹੋ। ਵੇਖੋ, ਜੇ ਤੁਸੀਂ ਇੱਕ ਸ਼ਕਤੀਸ਼ਾਲੀ ਵਿਚਾਰ ਪੈਦਾ ਕਰਦੇ ਹੋ ਤਾਂ ਤੁਸੀਂ ਕੁਝ ਚੀਜ਼ਾਂ ਕਰ ਸਕਦੇ ਹੋ। ਤੁਸੀਂ ਦੂਜੇ ਲੋਕਾਂ ਤੇ ਸਥਿਤੀਆਂ ਤੇ ਵਿਸ਼ੇਸ਼ ਨਿਯੰਤਰਣ ਰੱਖ ਸਕਦੇ ਹੋ। ਇਹ ਤੁਹਾਨੂੰ ਚੰਗਾ ਮਹਿਸੂਸ ਕਰਾਏਗਾ, ਪਰ ਇਹ ਜੀਵਨ ਦਾ ਆਖਰੀ ਹੱਲ ਨਹੀਂ ਹੈ। ਤੁਸੀਂ ਦੁਨੀਆ ਵਿੱਚ ਪ੍ਰਭਾਵਸ਼ਾਲੀ ਹੋ ਸਕਦੇ ਹੋ, ਪਰ ਆਪਣੇ ਅੰਦਰ ਤੁਸੀਂ ਹਜੇ ਵੀ ਇੱਕ ਉਲਝਣ ਵਾਂਗ ਹੀ ਰਹੋਗੇ। ਤਾਂ ਕੀ ਫਾਇਦਾ ਹੈ? ਤੁਸੀਂ ਦਸ ਲੋਕਾਂ ਦੀ ਅੱਖਾਂ ਵਿੱਚ ਚੰਗੇ ਦਿਖਣਾ ਚਾਹੁੰਦੇ ਹੋ, ਇਹ ਤੁਹਾਡੇ ਜੀਵਨ ਦੇ ਅਨੁਭਵ ਨੂੰ ਨਹੀਂ ਬਦਲਣ ਵਾਲਾ। ਜੇ ਤੁਸੀਂ ਇੱਥੇ ਬੈਠ ਕੇ ਪੂਰੀ ਤਰ੍ਹਾਂ ਆਨੰਦਿਤ ਹੋਵੋ, ਇਹ ਤੁਹਾਡੇ ਜੀਵਨ ਦੇ ਅਨੁਭਵ ਨੂੰ ਬਦਲੇਗਾ। ਕੋਈ ਦੂਜਾ ਤੁਹਾਡੇ ਬਾਰੇ ਕੀ ਸੋਚਦਾ ਹੈ, ਇਹ ਇੰਨਾ ਮਹੱਤਵਪੂਰਨ ਕਿਉਂ ਹੈ? ਜਾਂ ਤੁਸੀਂ ਆਪਣੇ ਆਪ ਦੇ ਬਾਰੇ ਵੀ ਕੀ ਸੋਚਦੇ ਹੋ, ਇਹ ਵੀ ਮਹੱਤਵਪੂਰਨ ਕਿਉਂ ਹੈ? ਤੁਸੀਂ ਆਪਣੇ ਬਾਰੇ ਜੋ ਵੀ ਸੋਚੋ, ਪੂਰੀ ਦੁਨੀਆ ਤੁਹਾਡੇ ਬਾਰੇ ਜੋ ਵੀ ਸੋਚੇ, ਇਸ ਦਾ ਹੋਂਦ ਸੰਬੰਧੀ ਕੋਈ ਵੀ ਮਹੱਤਵ ਨਹੀਂ ਹੈ। ਹੁਣ ਤੁਸੀਂ ਜੋ ਵੀ ਸੋਚ ਰਹੇ ਹੋ, ਹੋਂਦ ਸੰਬੰਧੀ ਇਸ ਦਾ ਕੋਈ ਵੀ ਮਹੱਤਵ ਨਹੀਂ ਹੈ। ਇਸ ਦਾ ਸਿਰਫ ਮਨੋਵਿਗਿਆਨਿਕ ਮਹੱਤਵ ਹੈ। ਹੋ ਸਕਦਾ ਹੈ ਸਮਾਜਿਕ ਮਹੱਤਵ ਵੀ ਹੋਵੇ, ਪਰ ਹੋਂਦ ਸੰਬੰਧੀ ਇਸ ਦਾ ਕੋਈ ਮਹੱਤਵ ਨਹੀਂ ਹੈ। ਤਾਂ ਜਦੋਂ ਅਸੀਂ ਕਹਿੰਦੇ ਹਾਂ ਅਧਿਆਤਮਿਕ ਪ੍ਰਕਿਰਿਆ, ਅਸੀਂ ਗੱਲ ਕਰ ਰਹੇ ਹਾਂ ਹੋਂਦ ਸੰਬੰਧੀ ਆਯਾਮ ਦੀ, ਮਨੋਵਿਗਿਆਨਿਕ ਆਯਾਮਾਂ ਜਾਂ ਫਿਰ ਸਮਾਜਿਕ ਆਯਾਮਾਂ ਦੀ ਨਹੀਂ।